ਆਪਾਂ ਅੱਜ ਗੱਲ ਕਰਾਂਗੇ ਪਬਲਿਕ ਚਾਰਜ ਬਾਰੇ। ਪਬਲਿਕ ਚਾਰਜ ਕੀ ਹੈ, ਉਹਦੇ ਨੁਕਸਾਨ ਕੀ ਨੇ, ਕਿਹਦੇ ਉੱਪਰ ਉਹ ਰੂਲ ਲਾਗੂ ਹੁੰਦਾ ਹੈ ਤੇ ਕੌਣ ਉਹਦੇ ਉੱਤੋਂ ਉਹ ਰੂਲ ਵਿੱਚੋਂ ਐਗਜ਼ੈਂਪਟ ਹੈ। ਉਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਵੀ ਜਿਹੜੀ ਡੀ ਨੈਚੁਰਲਾਈਜੇਸ਼ਨ ਹੈਗੀ ਹੈ, ਜਿਹਨੂੰ ਆਪਾਂ ਕਹਿੰਦੇ ਵੀ ਸਿਟੀਜ਼ਨਸ਼ਿਪ ਜਿਹੜੀ ਹੈ ਵਾਪਸ ਲੈ ਰਹੀ ਹੈ ਟਰੰਪ ਸਰਕਾਰ, ਵੀ ਉਹਦੀ ਕੀ ਕੈਟਾਗਰੀਜ਼ ਨੇ, ਕਿਹਨੂੰ ਪ੍ਰਾਇਓਰਟਾਈਜ਼ ਕਰ ਰਹੇ ਨੇ ਉਹ, ਤੇ ਕੀ ਤੁਸੀਂ ਉਹਨਾਂ ਵਿੱਚ ਆਉਂਦੇ ਹੋ ਕਿ ਨਹੀਂ ਆਉਂਦੇ। ਸੋ ਅਗੇਨ, ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ, ਮਕਸਦ ਹੈਗਾ ਵੀ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ, ਤੇ ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਤੁਹਾਡੇ ਹੱਕ ਕੀ ਨੇ, ਤੁਹਾਡੇ ਰਾਈਟਸ ਕੀ ਨੇ, ਕਿਹੜੇ ਰੂਲਸ ਤੁਹਾਡੇ 'ਤੇ ਅਪਲਾਈ ਹੁੰਦੇ ਨੇ, ਤਾਂ ਕਿ ਤੁਸੀਂ ਜੋ ਵਧੀਆ ਫੈਸਲੇ ਲੈ ਸਕੋ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਿਨਾਂ ਕਿਸੇ ਡਰ ਤੋਂ ਜੀ ਸਕੋ। ਤੇ ਸ਼ੁਰੂ ਕਰਦੇ ਹਾਂ ਜੀ ਪਬਲਿਕ ਚਾਰਜ ਰੂਲ ਤੋਂ, ਕਿ ਸਭ ਤੋਂ ਪਹਿਲਾਂ ਡਿਫਾਈਨ ਕਰੀਏ ਕਿ ਪਬਲਿਕ ਚਾਰਜ ਰੂਲ ਹੈ ਕੀ ਆ। ਇਹ ਵੀ ਕਾਫੀ ਕੁਐਸਚਨਸ ਮੈਨੂੰ ਆਉਂਦੇ ਨੇ ਵੀ ਪਬਲਿਕ ਚਾਰਜ ਕੀ ਹੈ। ਅਸਾਈਲਮ ਵਾਲੇ ਵੀ ਸਾਨੂੰ ਕੁਐਸਚਨਸ ਕਰਦੇ ਨੇ, ਹੋਰ ਜਿਹਨਾਂ ਦੇ you know ਕਿਸੇ ਨੇ ਪੇਰੈਂਟਸ ਦੀ ਐਪਲੀਕੇਸ਼ਨ ਲਾਈ ਹੈ, ਕਿਸੇ ਨੇ you know siblings ਦੀ ਲਾਈ ਹੈ। ਸੋ let's define ਸਭ ਤੋਂ ਪਹਿਲਾਂ ਕਿ ਪਬਲਿਕ ਚਾਰਜ ਹੈ ਕੀ। ਪਬਲਿਕ ਚਾਰਜ ਰੂਲ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਕੋਈ ਵੀਜ਼ਾ ਐਪਲੀਕੇਸ਼ਨ ਅਪਲਾਈ ਕਰਦੇ ਹੋ ਜਾਂ ਵੀਜ਼ੇ ਵਾਸਤੇ ਅਪਲਾਈ ਕਰਦੇ ਹੋ, ਚਾਹੇ ਤੁਸੀਂ ਅਬਰੋਡ ਅਪਲਾਈ ਕਰ ਰਹੇ ਹੋ, ਮੀਨਿੰਗ ਤੁਹਾਡੇ ਹੋਮ ਬੇਸ ਤੋਂ, ਤੇ ਜੇ ਤੁਸੀਂ ਕੋਈ ਐਡਜਸਟਮੈਂਟ ਐਪਲੀਕੇਸ਼ਨਸ ਲਾਈ ਹੈ, ਇੱਥੇ ਲਾਈ ਹੈ ਅਮਰੀਕਾ ਦੇ ਵਿੱਚ, ਜਿਹੜੇ ਵੀਜ਼ਾ ਆਫੀਸਰਸ ਨੇ ਜਾਂ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਨੇ, ਡਿਪੈਂਡਿੰਗ ਔਨ ਤੁਸੀਂ ਕਿਹੜੀ ਐਪਲੀਕੇਸ਼ਨ ਕਿੱਥੇ ਲਾਈ ਆ, ਉਹਨਾਂ ਨੂੰ ਇੱਕ ਐਨਾਲਿਸਿਸ ਕਰਨੀ ਪੈਂਦੀ ਹੈ ਅਮਰੀਕਨ ਲਾਅ ਦੇ ਵਿੱਚ। ਤੇ ਉਹ ਐਨਾਲਿਸਿਸ ਵਿੱਚ ਉਹਨਾਂ ਦਾ ਮਕਸਦ ਇਹ ਹੈਗਾ ਦੇਖਣਾ ਕਿ ਜੇ ਤੁਹਾਨੂੰ ਅਮਰੀਕਾ ਵਿੱਚ ਉਹ ਗ੍ਰੀਨ ਕਾਰਡ ਦਿੰਦੇ ਨੇ ਜਾਂ ਤੁਹਾਨੂੰ ਤੁਹਾਡੇ ਦੇਸ਼ ਤੋਂ ਅਮਰੀਕਾ ਦਾ ਇਮੀਗ੍ਰੈਂਟ ਵੀਜ਼ਾ ਦਿੰਦੇ ਨੇ, ਕਿ ਤੁਸੀਂ ਅਮਰੀਕਾ ਵਿੱਚ ਆ ਕੇ ਅੱਜ ਜਾਂ ਅੱਗੇ ਜਾ ਕੇ ਕਿਤੇ ਸਰਕਾਰ ਦੇ ਉੱਪਰ ਬੋਝ ਤਾਂ ਨਹੀਂ ਬਣੋਗੇ। ਸੋ ਉਹਦੇ ਵਿੱਚ ਨਾ ਉਹ ਇੱਕ ਟੋਟੈਲਿਟੀ ਆਫ the circumstance ਇੱਕ ਲੀਗਲ ਟਰਮ ਹੈਗੀ ਹੈ, ਮਤਲਬ ਕਿ ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ, ਜਿਵੇਂ ਕਿ ਤੁਹਾਡੀ ਉਮਰ, ਤੁਹਾਡੀ ਸਿਹਤ, ਤੁਹਾਡੇ ਸਕਿੱਲਸ, ਤੁਹਾਡੀ ਐਜੂਕੇਸ਼ਨ, ਤੁਸੀਂ ਜਿਹੜੇ ਦੇਸ਼ ਤੋਂ ਆ ਰਹੇ ਹੋ ਤੁਹਾਡਾ ਉੱਥੇ ਕੀ ਕਾਰੋਬਾਰ ਸੀ, ਜਿੱਥੇ ਹੁਣ ਤੁਸੀਂ ਅਮਰੀਕਾ 'ਚ ਆਉਣਾ ਹੈ ਤੁਸੀਂ ਕੀ ਕਾਰੋਬਾਰ ਕਰੋਗੇ, ਤੇ ਉਹ ਜੋ ਸਾਰੀ ਚੀਜ਼ਾਂ ਉਹ ਦੇਖਦੇ ਨੇ ਵੀ, ਤੇ ਉਹ ਅੰਦਾਜ਼ਾ ਲਾਉਂਦੇ ਨੇ ਵੀ ਤੁਹਾਨੂੰ ਕੋਈ ਐਵੇਂ ਮੈਡੀਕਲ you know problem ਤਾਂ ਨਹੀਂ ਹੈਗੀ, ਜਾਂ ਕੋਈ ਤੁਹਾਨੂੰ ਸਕਿੱਲਸ ਤਾਂ ਨਹੀਂ ਸ਼ੋਰਟੇਜ ਤਾਂ ਨਹੀਂ ਹੈਗੀ ਵੀ ਤੁਸੀਂ ਕੰਮ ਕਰ ਸਕੋਗੇ ਇੱਥੇ। ਸੋ ਬੇਸਿਕਲੀ ਉਹਨਾਂ ਦਾ ਮਤਲਬ ਇਹ ਦੇਖਣ ਦਾ ਵੀ ਜੇ ਤੁਹਾਨੂੰ ਅਮਰੀਕਾ ਵਿੱਚ ਲੈ ਕੇ ਉਹ ਆਉਂਦੇ ਨੇ ਜਾਂ ਤੁਹਾਨੂੰ ਇੱਥੇ ਗ੍ਰੀਨ ਕਾਰਡ ਮਿਲਦਾ ਹੈ, again depending on your on your application and visa type, ਹੈ ਨਾ, ਵੀ ਤੁਸੀਂ ਸਰਕਾਰ ਉੱਪਰ ਬੋਝ ਤਾਂ ਨਹੀਂ ਬਣੋਗੇ। ਜੇ ਉਹਦਾ ਆਨਸਰ ਹੈਗਾ ਯੈਸ, ਵੀ ਤੁਸੀਂ ਲਾਈਕਲੀ ਅੱਗੇ ਜਾ ਕੇ ਸਰਕਾਰ 'ਤੇ ਬੋਝ ਬਣ ਸਕਦੇ ਹੋ, ਤੇ ਫਿਰ ਉਹ ਤੁਹਾਨੂੰ ਵੀਜ਼ਾ ਡਿਨਾਈ ਕਰ ਸਕਦੇ ਨੇ, ਤੁਹਾਡੀ ਗ੍ਰੀਨ ਕਾਰਡ ਐਪਲੀਕੇਸ਼ਨ ਡਿਨਾਈ ਕਰ ਸਕਦੇ ਨੇ। ਤੇ ਜਦੋਂ ਲੱਗੇ ਵੀ ਨਹੀਂ, ਤੁਸੀਂ ਲਾਈਕਲੀ ਸਰਕਾਰ ਉੱਪਰ ਬੋਝ ਨਹੀਂ ਬਣੋਗੇ ਉਹਨਾਂ ਦੀ ਐਨਾਲਿਸਿਸ ਦੇ ਮੁਤਾਬਿਕ, ਤੇ ਫਿਰ ਉਹ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ, ਪਟੀਸ਼ਨ ਹੈ, ਉਹ ਗ੍ਰਾਂਟ ਹੋ ਜਾਏਗੀ।
ਸਤਿ ਸ਼੍ਰੀ ਅਕਾਲ, ਮੈਂ attorney Inderraj Singh from the Singh Law Office and welcome to Legal Talk with Inderraj. ਅੱਜ ਦਾ ਸ਼ੋਅ ਮੈਂ ਇਕੱਲਾ ਕਰ ਰਿਹਾ because ਜਿਹੜੇ ਸਾਡੇ ਹੋਸਟ ਨੇ ਜੇਸਨ ਪੱਠਲ ਭਾਜੀ, ਉਹ ਅੱਜ ਫਲਾਈ ਕਰ ਰਹੇ ਨੇ ਤੇ ਉਹ ਜਾ ਰਹੇ ਨੇ ਬਾਸਟਨ, ਕਿਉਂਕਿ ਉਹ ਕਰ ਰਹੇ ਨੇ to cover the Boston Bhangra Live, ਜਿਹੜਾ ਉੱਥੇ ਇਵੈਂਟ ਹੈਗਾ ਦਿਸ ਵੀਕਐਂਡ। ਸੋ ਅੱਜ ਮੈਂ ਸ਼ੋਅ ਕਰਾਂਗਾ ਇਕੱਲਾ and will answer some questions ਜਿਹੜੇ ਮੈਨੂੰ ਸਬਮਿਟ ਹੋਏ ਸੀ ਟਿਕਟੌਕ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੇ ਥੋੜ੍ਹੇ ਜਿਹੜੇ ਮੇਰੇ ਆਫਿਸ ਕੁਐਸਚਨਸ ਆਏ ਸੀ। ਤੇ ਉਸ ਤੋਂ ਇਲਾਵਾ ਆਪਾਂ ਅੱਜ ਗੱਲ ਕਰਾਂਗੇ ਪਬਲਿਕ ਚਾਰਜ ਬਾਰੇ। ਪਬਲਿਕ ਚਾਰਜ ਕੀ ਹੈ, ਉਹਦੇ ਨੁਕਸਾਨ ਕੀ ਨੇ, ਕਿਹਦੇ ਉੱਪਰ ਉਹ ਰੂਲ ਲਾਗੂ ਹੁੰਦਾ ਹੈ ਤੇ ਕੌਣ ਉਹਦੇ ਉੱਤੋਂ ਉਹ ਰੂਲ ਵਿੱਚੋਂ ਐਗਜ਼ੈਂਪਟ ਹੈ। ਉਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਵੀ ਜਿਹੜੀ ਡੀ ਨੈਚੁਰਲਾਈਜੇਸ਼ਨ ਹੈਗੀ ਹੈ, ਜਿਹਨੂੰ ਆਪਾਂ ਕਹਿੰਦੇ ਵੀ ਸਿਟੀਜ਼ਨਸ਼ਿਪ ਜਿਹੜੀ ਹੈ ਵਾਪਸ ਲੈ ਰਹੀ ਹੈ ਟਰੰਪ ਸਰਕਾਰ, ਵੀ ਉਹਦੀ ਕੀ ਕੈਟਾਗਰੀਜ਼ ਨੇ, ਕਿਹਨੂੰ ਪ੍ਰਾਇਓਰਟਾਈਜ਼ ਕਰ ਰਹੇ ਨੇ ਉਹ, ਤੇ ਕੀ ਤੁਸੀਂ ਉਹਨਾਂ ਵਿੱਚ ਆਉਂਦੇ ਹੋ ਕਿ ਨਹੀਂ ਆਉਂਦੇ। ਸੋ ਅਗੇਨ, ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ, ਮਕਸਦ ਹੈਗਾ ਵੀ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ, ਤੇ ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਤੁਹਾਡੇ ਹੱਕ ਕੀ ਨੇ, ਤੁਹਾਡੇ ਰਾਈਟਸ ਕੀ ਨੇ, ਕਿਹੜੇ ਰੂਲਸ ਤੁਹਾਡੇ 'ਤੇ ਅਪਲਾਈ ਹੁੰਦੇ ਨੇ, ਤਾਂ ਕਿ ਤੁਸੀਂ ਜੋ ਵਧੀਆ ਫੈਸਲੇ ਲੈ ਸਕੋ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਿਨਾਂ ਕਿਸੇ ਡਰ ਤੋਂ ਜੀ ਸਕੋ। Okay, so public charge rule ਆਪਾਂ ਡਿਫਾਈਨ ਕਰ ਲਿਆ ਕੀ ਹੈ। ਬੇਸਿਕਲੀ ਤੁਸੀਂ ਸਰਕਾਰ ਉੱਪਰ ਬੋਝ ਤਾਂ ਨਹੀਂ ਬਣੋਗੇ। ਸੋ ਹੁਣ ਆਪਾਂ ਗੱਲ ਕਰ ਲਈਏ ਵੀ ਜਿਹੜੀ ਨਵੀਂ ਮੈਮੋਰੈਂਡਮ ਜਾਂ ਮੈਮੋ ਡ੍ਰੌਪ ਹੋਇਆ ਹੈ ਜਾਂ ਆਇਆ ਹੈ ਡਿਪਾਰਟਮੈਂਟ ਆਫ ਸਟੇਟ ਵੱਲੋਂ, ਉਹਦਾ ਕੀ ਮਤਲਬ ਹੈ ਵੀ ਉਹਦੇ ਵਿੱਚ ਕੌਣ ਕੌਣ, ਕਿਹਦੇ ਕਿਹਦੇ ਉੱਪਰ ਲਾਗੂ ਹੁੰਦਾ ਬੇਸਿਕਲੀ, ਰਾਈਟ? ਸੋ ਇਹਨਾਂ ਨੇ ਨਾ ਜਿਹੜਾ ਪਬਲਿਕ ਚਾਰਜ ਰੂਲ ਆ, ਕਾਫੀ ਉਹਨੂੰ ਐਕਸਪੈਂਡ ਕਰਤਾ ਹੈ। ਇਹਨਾਂ ਨੇ ਇੱਕ ਨਾ ਰੂਲ ਹੁੰਦਾ ਸੀ ਜਿਵੇਂ ਉਹਦਾ chronic medical conditions, class B, class C, whatever, ਉਹ ਜਿਹਨਾਂ ਦਾ ਕੋਈ ਇੰਨਾ ਉਹ ਨਹੀਂ ਹੁੰਦਾ ਸੀ ਵੀ you know ਵੀ ਕੋਈ ਵੱਡੀ ਚੀਜ਼ ਨਹੀਂ ਮੰਨੀ ਜਾਂਦੀ ਸੀ ਉਹ। ਹੁਣ ਜਿਹੜੀ ਨਵੀਂ ਮੈਮੋ ਆ, ਉਹਨਾਂ ਨੇ ਆਫਿਸਰਸ ਨੂੰ ਸਿੱਧਾ ਸਿੱਧਾ ਕਿਹਾ ਵੀ ਜਦੋਂ ਤੁਸੀਂ ਵੀਜ਼ਾ ਇੰਟਰਵਿਊਜ਼ ਕਰਨੀਆਂ ਨੇ, ਵੀਜ਼ਾ ਇੰਟਰਵਿਊ ਦੇ ਦੌਰਾਨ ਤੁਹਾਨੂੰ ਇਹ ਵੀ ਹੁਣ ਧਿਆਨ ਰੱਖਣਾ ਪੈਣਾ ਵੀ ਜਿਹੜੀ ਕਲਾਸ ਬੀ ਮੈਡੀਕਲ ਕੰਡੀਸ਼ਨਸ ਨੇ, ਜਿਵੇਂ ਕਿ ਓਬੀਸਿਟੀ, ਰਾਈਟ, ਜਿਹਦੇ ਨਾਲ ਕਿ ਫਿਰ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਸਕਦਾ ਹੈ, ਤੁਹਾਨੂੰ ਐਸਮਾ ਦੀ ਬਿਮਾਰੀ ਹੋ ਸਕਦੀ ਹੈ, ਤੁਹਾਨੂੰ ਸਲੀਪ ਐਪਨੀਆ ਹੋ ਸਕਦਾ, ਹੋਰ ਹੈ ਨਾ ਕਾਫੀ ਚੀਜ਼ਾਂ ਨੇ। ਉਹ ਹੁਣ ਕਹਿੰਦੇ ਵੀ ਉਹ ਵੀ ਜਿਹੜੀ ਤੁਸੀਂ ਹੈਲਥ ਕੰਡੀਸ਼ਨਸ ਨੇ, ਜਿਹਨੂੰ ਆਪਾਂ ਕ੍ਰੋਨਿਕ ਹੈਲਥ ਕੰਡੀਸ਼ਨ ਕਹਿ ਸਕਦੇ ਹਾਂ, ਵੀ ਤੁਸੀਂ ਉਹ ਹੁਣ ਉਹ ਐਨਾਲਿਸਿਸ ਵਿੱਚ ਜਿੱਦਾਂ ਤੁਸੀਂ ਉਹਨੂੰ ਐਡ ਕਰਨਾ ਹੈ, ਅਤੇ ਜੇ ਕਿਸੇ ਨੂੰ ਕ੍ਰੋਨਿਕ ਇਲਨੈਸਿਸ ਹੈਗੇ ਨੇ ਅਤੇ ਜੇ ਤੁਹਾਡੀ ਡਿਟਰਮੀਨੇਸ਼ਨ ਦੇ ਮੁਤਾਬਿਕ ਉਹ ਬੰਦਾ you know ਜਾਂ ਉਹ ਇਨਸਾਨ ਅੱਗੇ ਜਾ ਕੇ ਅਮੈਰੀਕਨ ਸਰਕਾਰ ਉੱਪਰ ਬੋਝ ਬਣ ਸਕਦਾ ਹੈ, ਤੇ ਤੁਹਾਨੂੰ ਉਹਦਾ ਵੀਜ਼ਾ ਡਿਨਾਈ ਕਰ ਦੇਣਾ ਚਾਹੀਦਾ ਹੈ। ਸੋ ਕਾਫੀ ਜਿੱਦਾਂ ਇਹਨਾਂ ਇੱਕ ਜਿਹੜੀ ਐਕਸਪੈਂਸ਼ਨ ਹੈਗੀ ਹੈ, ਕਾਫੀ ਡਰਕੋਨੀਅਨ ਆ। ਕਹਿਣ ਦਾ ਮਤਲਬ ਇਹ ਹੈਗਾ ਉਹਦਾ ਵੀ ਲਾਅ ਤੋਂ ਲਾਅ ਦੇ ਵਿੱਚੋਂ ਕਾਫੀ ਉਹਨਾਂ ਨੇ ਐਕਸਪੈਂਡ ਕਰਤੀ ਹੈ ਡੈਫੀਨੇਸ਼ਨ ਉਹਦੀ, ਜੋ ਵੀ ਹੋਣਾ ਨਹੀਂ ਚਾਹੀਦਾ। ਪਰ ਆਬਵੀਅਸਲੀ ਇਸ ਵੇਲੇ ਉਹਨਾਂ ਦਾ ਜ਼ੋਰ ਲੱਗਾ ਹੋਇਆ to stop all kinds of immigration, ਚਾਹੇ ਉਹ ਲੀਗਲ ਹੈ ਜਾਂ ਇਲੀਗਲ ਇਮੀਗ੍ਰੇਸ਼ਨ ਹੈ। ਸੋ you know ਇਹ you know ਜਿਹੜੀ ਮੈਮੋ ਆਈ ਹੈ ਨਵੀਂ, ਇਹਦੇ ਵਿੱਚ ਜਿਹੜੇ ਸਟੂਡੈਂਟਸ ਵੀਜ਼ੇ ਨੇ ਜਾਂ ਕੋਈ you know ਕੋਈ ਆਪਣੇ ਮੰਮੀ ਡੈਡੀ ਦਾ ਅਪਲਾਈ ਕਰ ਰਿਹਾ, ਕੋਈ ਸਿਬਲਿੰਗਸ ਦਾ ਅਪਲਾਈ ਕਰ ਰਿਹਾ, ਆਪਣੀ ਫੈਮਿਲੀ ਦਾ ਅਪਲਾਈ ਕਰ ਰਿਹਾ, ਹੁਣ You know ਜਿਹੜੇ ਵੀਜ਼ਾ ਆਫਿਸਰਸ ਨੇ, ਉਹਨਾਂ ਕੋਲ ਜ਼ਿਆਦਾ ਪਾਵਰ ਆ ਗਈ ਹੁਣ ਵੀਜ਼ੇ ਡਿਨਾਈ ਕਰਨ ਵਾਸਤੇ। ਸੋ you know ਕਾਫੀ ਜੇ ਆਪਾਂ ਦੇਖਿਆ ਜਾਵੇ, ਪਬਲਿਕ ਚਾਰਜ ਜਿਹੜਾ ਰੂਲ ਹੈਗਾ ਆ, ਜੋ ਉਹਦਾ ਅਸਲੀ ਕਾਰਨ ਸੀ, ਉਹਨੂੰ ਇਹਨਾਂ ਨੇ ਹੁਣ ਕਾਫੀ ਸਟ੍ਰੈਚ ਕਰਕੇ ਜੋ ਚੀਜ਼ਾਂ ਪਹਿਲੇ ਉਸ ਰੂਲ ਦੇ ਮੁਤਾਬਿਕ ਨਹੀਂ ਹੁੰਦੀਆਂ ਸੀ, ਇਹਨਾਂ ਨੇ ਉਹਨਾਂ ਨੂੰ ਵੀ ਉਸ ਰੂਲ ਦੇ ਉੱਪਰ ਜਿੱਦਾਂ ਐਡ ਕਰਤਾ ਹੈ, ਹੋਰ ਰੂਲ ਦਾ ਜਿਹੜਾ ਜਿਹੜਾ ਸਕੋਪ ਹੈ ਵਧਾਤਾ, ਤਾਂ ਕਿ ਜੋ ਹੋਰ ਲੋਕਾਂ ਨੂੰ ਵੀਜ਼ੇ ਡਿਨਾਈ ਕਰ ਸਕਣ। ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਵੀ you know ਕਿ ਜਿਹੜਾ ਪਬਲਿਕ ਚਾਰਜ ਰੂਲ ਹੈ, ਚਲੋ ਇਹ ਤਾਂ ਸੀ ਜਿਹੜਾ ਨੇ ਹੁਣ ਵੀਜ਼ੇ ਬਾਹਰੋਂ ਲੈਣੇ ਨੇ, ਜਿਹੜੇ ਲੋਕੀ ਅਮਰੀਕਾ ਵਿੱਚ ਪਟੀਸ਼ਨਸ ਅਪਲਾਈ ਕਰਦੇ ਨੇ, ਹੈ ਨਾ, ਵੀ ਇਹ ਉਹਨਾਂ ਉੱਪਰ ਵੀ ਲਾਗੂ ਹੁੰਦਾ ਕਿ ਨਹੀਂ ਹੁੰਦਾ। ਸਭ ਤੋਂ ਪਹਿਲੇ ਮੈਂ ਦੱਸ ਦਵਾਂ ਵੀ ਗੁੱਡ ਨਿਊਜ਼ ਦੀ ਇਹ ਹੈਗੀ ਪਬਲਿਕ ਚਾਰਜ ਰੂਲ ਦੀ ਵੀ ਜਿਹੜੇ asylum seekers ਨੇ, ਜਿਹੜੇ you visa seekers ਨੇ ਤੇ ਜਿਨ੍ਹਾਂ ਨੇ ਸਿਜਸ ਪਟੀਸ਼ਨ ਲਾਈ ਨੇ, ਹੈ ਨਾ, ਜਿਵੇਂ ਸਪੈਸ਼ਲ ਜੁਵੀਨਲ ਸਟੇਟਸ ਪਟੀਸ਼ਨਸ ਨੇ, ਵਾਵਾ ਪਟੀਸ਼ਨ ਨੇ, ਡਾਕਾ ਹੈ ਜਿਹੜੀ, ਇਹਨਾਂ ਉੱਪਰ ਜਿਹੜਾ ਪਬਲਿਕ ਚਾਰਜ ਰੂਲ ਜਿਹੜਾ ਹੈਗਾ ਆ ਉਹ ਲਾਗੂ ਨਹੀਂ ਹੁੰਦਾ। ਸੋ ਇਹਦਾ ਮਤਲਬ ਇਹ ਹੈਗਾ ਆ ਵੀ ਜੇ ਤੁਸੀਂ ਅਸਾਈਲਮ ਸੀਕਰ ਹੋ, ਤੁਹਾਡਾ ਕੇਸ ਗ੍ਰਾਂਟ ਹੁੰਦਾ, ਜਦੋਂ ਤੁਸੀਂ you know four eighty five ਜਿਹੜੀ ਐਡਜਸਟਮੈਂਟ ਐਪਲੀਕੇਸ਼ਨ ਲਾਉਂਦੇ ਹੋ, ਪਬਲਿਕ ਚਾਰਜ ਜਿਹੜਾ ਰੂਲ ਹੈਗਾ ਤੁਹਾਡੇ ਤੇ ਲਾਗੂ ਨਹੀਂ ਹੁੰਦਾ। Same goes for U visa, for S I J S, for VAWA. So public charge rule ਜਿਹੜਾ ਹੈਗਾ ਆ, ਇਹ ਤੋਂ ਐਗਜ਼ੈਂਪਟ ਨੇ ਇਹ ਐਪਲੀਕੇਸ਼ਨ। ਸੋ ਇਹਦਾ ਮਤਲਬ ਇਹ ਹੈਗਾ ਵੀ ਜੇ ਤੁਸੀਂ ਤੁਹਾਨੂੰ ਕੋਈ ਕ੍ਰੋਨਿਕ ਕੰਡੀਸ਼ਨ ਹੈਗੀ ਵੀ ਹੈ ਜਾਂ ਕੋਈ ਹੋਰ ਤੁਹਾਡੇ ਸਕਿੱਲਸ, ਏਜ, ਹੈਲਥ ਜਾਂ ਜੋ ਵੀ ਫੈਕਟਰਸ ਉਹਨਾਂ ਦੇ ਹੈਗੇ ਨੇ, ਉਹ ਉਹਨਾਂ ਚੀਜ਼ਾਂ ਨੂੰ ਉਸ ਪਟੀਸ਼ਨ ਦੀ ਜਿਹੜੀ ਡਿਟਰਮੀਨੇਸ਼ਨ ਵਾਸਤੇ ਉਹ ਐਨਾਲਾਈਜ਼ ਨਹੀਂ ਕਰ ਸਕਦੇ ਤੇ ਚਾਹੇ ਤੇ ਇਹ ਵੀ ਨਹੀਂ ਕਹਿ ਸਕਦੇ ਵੀ ਤੁਸੀਂ ਪਬਲਿਕ ਚਾਰਜ ਰੂਲ ਦੇ ਅਧੀਨ ਆਉਂਦੇ ਹੋ ਕਿ ਨਹੀਂ ਆਉਂਦੇ, ਕਿਉਂਕਿ ਉਹ ਜਿਹੜਾ ਰੂਲ ਹੈ ਇਸ ਐਪਲੀਕੇਸ਼ਨ ਦੇ ਉੱਪਰ ਲਾਗੂ ਨਹੀਂ ਹੁੰਦਾ। So to kind of, you know, wrap up the public charge segment of this episode in a very basic sum, summation, public charge rule ਇਹ ਹੈਗਾ ਕਿ ਤੁਸੀਂ ਸਰਕਾਰ ਦੇ ਉੱਪਰ ਅੱਗੇ ਜਾ ਕੇ ਬੋਝ ਤਾਂ ਨਹੀਂ ਬਣੋਗੇ? ਜੇ ਉਹਦਾ ਆਨਸਰ ਯੈਸ ਹੈਗਾ, ਤੁਹਾਨੂੰ ਵੀਜ਼ਾ ਡਿਨਾਈ ਹੋ ਸਕਦਾ, ਤੁਹਾਨੂੰ ਗ੍ਰੀਨ ਕਾਰਡ ਐਪਲੀਕੇਸ਼ਨਸ ਡਿਨਾਈ ਹੋ ਸਕਦੀਆਂ ਨੇ। ਜਿਹੜਾ ਨਵਾਂ ਰੂਲ ਆਇਆ ਆ, ਉਹਨਾਂ ਨੇ ਉਹਦੀ ਜਿਹੜੀ ਡੈਫੀਨੇਸ਼ਨ, ਮੈਡੀਕਲ ਕੰਡੀਸ਼ਨ ਜਿਹੜੀ ਨੇ, ਕਰੋਨਿਕ ਕੰਡੀਸ਼ਨ ਨੂੰ ਇਨਕਲੂਡ ਕਰਕੇ ਪਬਲਿਕ ਚਾਰਜ ਦੀ ਡੈਫੀਨੇਸ਼ਨ ਕਾਫੀ ਇਹਨਾਂ ਨੇ ਐਕਸਪੈਂਡ ਕਰਤੀ ਹੈ। ਪਰ ਜਿਹੜੀ ਅਸਾਈਲਮ ਐਪਲੀਕੇਸ਼ਨਸ ਨੇ ਜਾਂ you visa holders applications ਨੇ, ਐਕਸਕਿਊਜ਼ ਮੀ, ਹੋਲਡਰ ਕਹਿੰਦਾ you visa petitions ਨੇ, ਸਿਜਸ ਪਟੀਸ਼ਨਸ ਨੇ, ਵਾਵਾ ਪਟੀਸ਼ਨਸ ਨੇ, ਡਾਕਾ ਪਟੀਸ਼ਨਸ ਨੇ, ਉਹਨਾਂ ਉੱਪਰ ਇਹ ਰੂਲ ਲਾਗੂ ਨਹੀਂ ਹੁੰਦਾ। ਸੋ ਜੇ ਤੁਸੀਂ ਇਹਨਾਂ ਕੈਟਾਗਰੀ ਵਿੱਚ ਆਉਂਦੇ ਹੋ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪਬਲਿਕ ਚਾਰਜ ਰੂਲ ਜਿਹੜਾ ਹੈਗਾ ਤੁਹਾਡੇ ਤੇ ਲਾਗੂ ਨਹੀਂ ਹੁੰਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ you know ਡੀਨੈਚੁਰਲਾਈਜ਼ੇਸ਼ਨ ਜਿਹੜੀ ਹੈਗੀ ਆ, ਵੀ ਜਿਹੜੀ ਸਿਟੀਜ਼ਨਸ਼ਿਪ ਲੋਕਾਂ ਕੋਲ ਵਾਪਸ ਲਈ ਜਾ ਰਹੀ ਹੈ ਟਰੰਪ ਸਰਕਾਰ ਵੱਲੋਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। Let me kind give a brief history ਵੀ ਇਹ ਕਦੋਂ ਸ਼ੁਰੂ ਹੋਇਆ ਸੀ ਰੂਲ ਵੀ ਲੋਕਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈਗੀ ਉਹਨੂੰ ਵਾਪਸ ਲੈਣ ਦਾ, ਤੇ ਕਿਵੇਂ ਹਿਸਟਰੀ ਵਿੱਚ ਇਹਨੂੰ ਯੂਜ਼ ਕੀਤਾ ਗਿਆ, ਕਦੋਂ ਰੂਲ ਨੂੰ ਹੋਰ ਐਕਸਪੈਂਡ ਕੀਤਾ ਗਿਆ ਤੇ ਇੱਥੇ ਤੱਕ ਹੁਣ ਰੂਲ ਕਿਵੇਂ ਪਹੁੰਚਿਆ। ਸਭ ਤੋਂ ਪਹਿਲਾਂ ਇੱਕ ਨਾ ਮੈਕਾਰਥੀ ਐਰਾ ਅਮਰੀਕਾ ਵਿੱਚ ਹੈਗਾ ਵੀ ਉਦੋਂ ਕਮਿਊਨਿਜ਼ਮ ਦੀ ਵੇਵ ਹੈਗੀ ਸੀ, ਜੋ ਅੱਜ ਹੋ ਰਿਹਾ ਨਾ, ਅਸਲ 'ਚ ਉੱਨੀ ਸੌ ਚਾਲੀ, ਉੱਨੀ ਸੌ ਪੰਜਾਹ ਵਿੱਚ ਵੀ ਇਹ ਟਰੰਪ ਵਰਗਾ ਸਿਰ ਫਿਰਾ ਬੰਦਾ ਆਇਆ ਸੀ ਮੈਕਾਰਥੀ।
ਤੇ ਉਹ you know ਕਾਫੀ ਉਦੋਂ ਵੀ ਬੜਾ ਕੁਛ ਹੋਇਆ ਸੀ, same very anti immigrant waves and all this other stuff that happened during the nineteen forties and fifties. ਤੇ ਉਹਨਾਂ ਨੇ ਨਾ ਉਹਨਾਂ ਉਹਨਾਂ ਦਿਨਾਂ ਵਿੱਚ ਉਹਨਾਂ ਨੇ ਜਿਹੜੇ ਕਮਿਊਨਿਸਟ ਸਿੰਪਥਾਈਜ਼ਰਸ ਜਾਂ ਸੋਸ਼ਲਿਸਟ ਸਿੰਪਥਾਈਜ਼ਰਸ ਜਾਂ ਹੋਰ ਜਿਹੜੇ ਵੀ ਸਪੀਚ, ਜਿਹੜੀ ਵੀ ਪੋਲੀਟੀਕਲ ਸਪੀਚ ਇੱਥੇ ਦੀ ਸਰਕਾਰ ਨੂੰ ਪਸੰਦ ਨਹੀਂ ਹੈਗੀ ਸੀ, ਉਹਨਾਂ ਨੇ ਉਹਦਾ ਬਹਾਨਾ ਬਣਾ ਕੇ ਜਿਹੜੇ ਲੋਕੀ ਅਮਰੀਕਨ ਸਿਟੀਜ਼ਨ ਬਣੇ ਸੀ, ਨੈਚੁਰਲਾਈਜ਼ ਸਿਟੀਜ਼ਨ, ਜਿਵੇਂ ਕਿ ਮੈਂ ਹੈਗਾ ਵੀ ਆਪਾਂ ਇੰਡੀਆ ਜਦ ਮੈਂ ਜਿਵੇਂ ਪੈਦਾ ਹੋਇਆ ਪਰ ਮੈਂ ਇੱਥੇ ਆ ਕੇ ਸਿਟੀਜ਼ਨ ਬਣਿਆ ਹੈ ਨਾ। ਸੋ ਜਿਹੜੇ ਨੈਚੁਰਲਾਈਜ਼ ਸਿਟੀਜ਼ਨ ਹੁੰਦੇ ਨੇ ਵੀ ਉਹਨਾਂ ਦੀ ਸਿਟੀਜ਼ਨਸ਼ਿਪ ਇਹਨਾਂ ਨੇ ਵਾਪਸ ਲੈਣੀ ਸ਼ੁਰੂ ਕੀਤੀ ਸੀ। ਉਦੋਂ ਰੂਲ ਹੋਂਦ ਦੇ ਵਿੱਚ ਆਇਆ ਸੀ you know on the grounds ਕਿ ਜੋ ਤੁਹਾਡੇ ਪੋਲੀਟੀਕਲ ਵਿਊਜ਼ ਨੇ ਉਹ ਅਮਰੀਕਾ ਦੇ ਕਨਸਟੀਟਿਊਸ਼ਨ ਸਿਸਟਮ ਦੇ ਖਿਲਾਫ ਨੇ। ਕਰਦੇ ਕਰਦੇ ਰੂਲ ਕੋਈ ਇੰਨੀ you know ਜ਼ਿਆਦਾ ਉਹਨਾਂ ਨੇ ਇਨਫੋਰਸਮੈਂਟ ਨਹੀਂ ਕੀਤੀ ਹੈਗੀ। ਸੋ ਫਿਰ ਆਉਂਦਾ ਪ੍ਰੈਜ਼ੀਡੈਂਟ ਓਬਾਮਾ the time. Obama you know Obama ਨੇ you know ਇਸ ਰੂਲ ਨੂੰ ਕਾਫੀ ਐਕਸਪੈਂਡ ਕੀਤਾ, ਮਤਲਬ ਕਿ ਉਹਨੂੰ ਕਾਫੀ ਯੂਜ਼ ਕੀਤਾ ਉਹਨੇ ਇਸ ਰੂਲ ਨੂੰ you know ਲੋਕਾਂ ਦੇ ਸਿਟੀਜ਼ਨਸ਼ਿਪ ਵਾਪਸ ਲੈਣ ਵਾਸਤੇ। ਪਰ ਉਹਦਾ ਟਾਰਗੇਟ ਸੀ ਵੀ ਜਿਹੜੇ you know ਆਤੰਕਵਾਦੀ ਨੇ, ਰਾਈਟ, ਤੇ ਜਿਹੜੇ ਕੋਈ ਹਾਰਡਕੋਰ ਕ੍ਰਿਮੀਨਲਸ ਨੇ, ਉਹਨਾਂ ਉੱਪਰ ਉਹਨੇ ਓਬਾਮਾ ਨੇ ਉਹਦੀ ਐਨਫੋਰਸਮੈਂਟ ਕੀਤੀ ਸੀ। ਪੋਲੀਟੀਕਲ ਸਪੀਚ, ਆਮ ਕੋਈ ਛੋਟੇ ਮੋਟੇ ਫੈਲੋਨੀਜ਼ ਜਾਂ ਮਿਸਡਿਮੀਨਰ ਦਾ ਕੋਈ ਯੂਜ਼ ਨਹੀਂ ਹੁੰਦਾ ਸੀ। ਤੇ ਹੁਣ ਟਰੰਪ ਨੇ ਪਹਿਲੀ ਵਾਰ ਜੋ ਟਰੰਪ ਆਇਆ ਸੀ, ਇਹਨੇ ਉਦੋਂ ਵੀ ਆਫਿਸ ਬਣਾਇਆ ਸੀ ਰੂਲ ਐਕਸਪੈਂਡ ਕਰਨ ਨੂੰ। ਹੁਣ ਫਿਰ ਇਹਨੇ ਦੁਬਾਰਾ ਟਾਸਕ ਫੋਰਸ ਬਣਾਈ ਹੈ ਤੇ ਹੁਣ ਤਾਂ ਰੂਲ ਬਹੁਤ ਜ਼ਿਆਦਾ ਐਕਸਪੈਂਡ ਕਰਤਾ ਹੈ ਜਿਹੜਾ ਟਰੰਪ ਦਾ ਜਸਟਿਸ ਡਿਪਾਰਟਮੈਂਟ ਹੈਗਾ ਆ। ਜਿਹੜਾ ਹੁਣ ਰੂਲ ਹੈਗਾ ਆ, ਇਹਨਾਂ ਨੇ ਕੈਟਾਗਰੀਜ਼ ਉਹਦੀਆਂ ਬਣਾਈਆਂ ਨੇ, ਪਰ ਕੁਝ ਕੈਟਾਗਰੀਜ਼ ਬੇਸਿਕਲੀ ਇਹਨਾਂ ਨੇ ਇੰਨੀਆਂ ਬਰੋਡ ਲਿਖੀਆਂ ਨੇ ਕਿ ਉਹਦੇ ਵਿੱਚ ਕੋਈ ਵੀ ਆ ਸਕਦਾ, ਰਾਈਟ? ਆਬਵੀਅਸਲੀ ਜਿਹੜੇ you know you know ਜਿਹੜੇ ਤੁਹਾਡੇ ਟੈਰਰਿਜ਼ਮ ਚਾਰਜਸ ਨੇ, ਗੈਂਗ ਮੈਂਬਰਸ ਨੇ, ਹਾਰਡਕੋਰ ਕ੍ਰਿਮੀਨਲਸ ਨੇ, ਉਹ ਤਾਂ ਪਹਿਲੇ ਵੀ ਰੂਲ ਵਿੱਚ ਹੈਗੇ ਸੀ, ਤਾਂ ਹੁਣ ਵੀ ਨੇ। ਹੁਣ ਇੱਕ ਨਵੀਂ ਚੀਜ਼ ਇਹਨਾਂ ਨੇ ਜਿਹੜੀ ਐਡ ਕੀਤੀ ਹੈ ਨਾ, ਇੱਕ ਇਹਨਾਂ ਦੇ ਉਹਦੇ ਵਿੱਚ ਕੈਟਾਗਰੀ ਹੈਗੀ ਆ। ਸੋ ਇੱਕ ਕੈਟਾਗਰੀ ਦੇ ਵਿੱਚ ਹੈਗੀ ਆ ਵੀ ਜੇ ਤੁਸੀਂ ਕੋਈ ਫਰਾਡ ਕੀਤਾ ਹੈ ਅਮਰੀਕਨ ਸਰਕਾਰ ਦੇ ਨਾਲ, ਚਾਹੇ ਉਹ ਪੈਸੇ ਦਾ ਹੈ, ਫੋਰ ਐਗਜ਼ਾਮਪਲ ਜਿਹੜੇ ਪੀ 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 ਲੋਨ ਸੀ ਨਾ, ਜਿਹੜੇ ਕਾਫੀ ਪਿੱਛੇ ਆਪਾਂ ਨੂੰ ਪਤਾ ਵੀ ਲੋਕਾਂ ਨੇ ਬਹੁਤ ਲਈ ਸੀ, ਉਹਦਾ ਮਿਸਯੂਜ਼ ਕੀਤਾ ਆ, ਉਹ ਇਹਨਾਂ ਨੇ ਐਕਚੁਅਲੀ ਇਨਕਲੂਡ ਕੀਤਾ ਆ ਜਿਹੜੇ ਪੀ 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 ਲੋਨਸ ਦੀ ਹੈ ਨਾ ਕੰਡੀਸ਼ਨ ਵੀ ਜੇ ਕਿਸੇ ਨੇ ਅਮਰੀਕਨ ਸਿਟੀਜ਼ਨ ਨੇ ਜੋ ਨੈਚੁਰਲਾਈਜ਼ ਸਿਟੀਜ਼ਨ ਹੈਗੇ ਨੇ, ਰਾਈਟ, ਵੀ ਮਤਲਬ ਕਿ ਇੱਥੇ ਆ ਕੇ ਸਿਟੀਜ਼ਨ ਬਣੇ ਨੇ, ਇੱਥੇ ਪੈਦਾ ਨਹੀਂ ਹੋਏ, ਜੇ ਉਹਨਾਂ ਨੇ ਪੀ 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 ਫਰਾਡ ਕੀਤਾ ਹੈ ਸਰਕਾਰ ਦੇ ਨਾਲ ਤੇ ਉਹਨਾਂ ਨੂੰ ਵੀ you know ਜਿਹੜੀ ਸਰਕਾਰ ਹੈ ਪਰਸਿਊ ਕਰ ਸਕਦੀ ਹੈ ਵੀ ਉਹਨਾਂ ਦੀ ਜਿਹੜੀ ਸਿਟੀਜ਼ਨਸ਼ਿਪ ਵਾਪਸ ਲਈ ਜਾਵੇ ਤੇ ਉਹਨਾਂ ਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਸ ਤੋਂ ਇਲਾਵਾ ਜੇ ਕਿਸੇ ਨੇ ਮੈਡੀਕੇਅਰ ਜਾਂ ਮੈਡੀਕੇਡ ਫਰਾਡ ਕੀਤਾ ਹੈ, ਸੇਮ ਥਿੰਗ, ਉਹਨਾਂ ਦੇ ਵਿੱਚ ਜਿਹੜੀ ਸਿਟੀਜ਼ਨਸ਼ਿਪ ਹੈਗੀ ਹੈ ਉਹ ਵਾਪਸ ਲੈ ਸਕਦੇ ਨੇ। ਉਸ ਤੋਂ ਇਲਾਵਾ ਇੱਕ ਪ੍ਰਾਈਵੇਟ ਇਹਨਾਂ ਨੇ ਵੀ ਐਡ ਕੀਤਾ ਵੀ ਕੋਈ ਵੀ ਸਿਟੀਜ਼ਨ ਜਿਹੜਾ ਹੈਗਾ ਜਾਂ ਇੰਡੀਵਿਜੂਅਲ ਹੈ ਜਿਹਨੇ ਕੋਈ ਵੀ ਫਰਾਡ ਕੀਤਾ ਹੈ ਕਿਸੇ ਕਿਸੇ ਫੰਡ ਦੇ ਨਾਲ ਜਾਂ ਕਿਸੇ ਪਰਸਨ ਦੇ ਨਾਲ ਜਾਂ ਕਿਸੇ ਕਾਰਪੋਰੇਸ਼ਨ ਦੇ ਨਾਲ, ਉਹਨੂੰ ਵੀ ਇਹ ਪਰਸੂ ਕਰ ਸਕਦੇ ਨੇ ਵੀ ਉਹਦੀ ਵੀ ਜਿਹੜੀ ਸਿਟੀਜ਼ਨਸ਼ਿਪ ਹੈ ਵਾਪਸ ਲੈ ਕੇ ਉਹਨੂੰ ਡਿਪੋਰਟ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਥੋੜ੍ਹੀਆਂ ਹੋਰ ਕੈਟਾਗਰੀਜ਼ ਹੈਗੀਆਂ ਨੇ, you know ਇੱਕ ਇਹਨਾਂ ਨੇ ਕਿ ਵੀ ਕੋਈ ਵੀ ਇੰਡੀਵਿਜੂਅਲ ਜੋ ਇਹਨਾਂ ਨੂੰ ਲੱਗੇ ਵੀ ਅਮਰੀਕਾ ਵਾਸਤੇ ਚੰਗਾ ਨਹੀਂ ਹੈਗਾ, you know ਚਾਹੇ ਉਹਦੀ ਪੋਲੀਟੀਕਲ ਵਿਊਜ਼ ਨੇ ਜਾਂ ਜੋ ਵੀ, you know like they think ਕਿ he or she is not um, you know um, good for American society, politics, ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਵੀ ਇਹ ਡਿਪੋਰਟ ਕਰ ਸਕਦੇ ਨੇ ਉਹਨਾਂ ਦੀ ਸਿਟੀਜ਼ਨਸ਼ਿਪ ਵਾਪਸ ਲੈ ਕੇ। So you know I mean, again, rule ਕਾਫੀ ਇਹਨਾਂ ਨੇ ਐਕਸਪੈਂਡ ਕੀਤਾ ਹੈ। ਇੱਕ ਸਾਨੂੰ ਦਾ ਬੜਾ ਰਿਲੇਟਡ ਕੁਐਸਚਨ ਆਉਂਦਾ ਕਿ ਜਿਨ੍ਹਾਂ ਨੇ ਅਸਾਈਲਮ ਲਈ ਸੀ ਵੀ ਉਹ ਇੰਡੀਆ ਜਾ ਰਹੇ ਨੇ ਜਾਂ ਫਿਰ ਆਪਣੇ ਦੇਸ਼ ਵਾਪਸ ਜਾ ਰਹੇ ਨੇ ਜਾਂ ਫਿਰ ਉਹ ਸਿਟੀਜ਼ਨ ਬਣ ਕੇ ਉਹਨਾਂ ਨੂੰ ਹੁਣ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ। ਇਹਨਾਂ ਦੇ ਇਹਨਾਂ ਦੇ ਇੱਕ ਇਹ ਵੀ ਗਰਾਊਂਡ ਹੈਗਾ ਵੀ ਜੇ ਤੁਸੀਂ ਕੋਈ immigration benefit, you know naturalization ਜਾਂ ਕੋਈ ਅੰਡਰਲਾਈਂਗ ਬੈਨੀਫਿਟ ਤੁਸੀਂ you know ਮਿਸਰਿਪਰੈਜ਼ੈਂਟ ਕਰਕੇ, ਇਹਨਾਂ ਨੇ ਇੱਥੇ ਝੂਠ ਨਹੀਂ ਲਿਖਿਆ ਹੈਗਾ, ਇਹਨਾਂ ਨੇ ਲਿਖਿਆ ਮਿਸਰਿਪਰੈਜ਼ੈਂਟੇਸ਼ਨ, ਰਾਈਟ? ਚਾਹੇ ਉਹ ਤੁਹਾਡੇ ਕੋਲ ਗਲਤੀ ਨਾਲ ਹੋਈ ਹੈ ਜਾਂ ਤੁਸੀਂ ਜਾਣ ਬੁੱਝ ਕੇ ਕੀਤੀ ਹੈ, ਵੀ ਉਹਦੇ ਗਰਾਊਂਡਸ 'ਤੇ ਵੀ ਹੈ ਜਿਹੜੀ ਸਿਟੀਜ਼ਨਸ਼ਿਪ ਹੈ ਵਾਪਸ ਲੈ ਸਕਦੇ ਨੇ। ਸੋ ਉਹ ਕੁਐਸਚਨ ਆਨਸਰ ਕਰਨਾ ਇੱਦਾਂ ਥੋੜ੍ਹਾ ਔਖਾ ਹੁੰਦਾ ਵੀ ਅਸਾਈਲਮ ਵਾਲੇ ਜਿਹੜੇ ਹੈਗੇ ਨੇ, ਫੋਰ ਐਗਜ਼ਾਮਪਲ, ਕਿ ਉਹਨਾਂ ਦੀ ਵੀ ਸਿਟੀਜ਼ਨਸ਼ਿਪ ਵਾਪਸ ਲਈ ਜਾ ਸਕਦੀ ਹੈ ਆਲਰੇਡੀ? ਜਿਸ ਹਿਸਾਬ ਨਾਲ ਉਹਨਾਂ ਨੇ ਰੂਲ ਨੂੰ ਵਰਡ ਕੀਤਾ ਹੈ, ਉਹਦਾ ਆਨਸਰ ਹੈਗਾ ਯੈਸ, ਪਰ ਹਜੇ ਕਿਸੇ ਫੈਡਰਲ ਕੋਰਟ ਨੇ ਉਹਨੂੰ ਮਤਲਬ ਕਿ ਉਹਨੂੰ ਅਪਲਾਈ ਨਹੀਂ ਕੀਤਾ। ਇਹ ਤਾਂ ਫਿਰ ਜਦੋਂ ਕੋਈ ਕੋ ਕੇਸ ਕੋਰਟ ਵਿੱਚ ਜਾਏਗਾ ਅਤੇ ਫੈਡਰਲ ਜੱਜ ਕੀ ਕਹਿੰਦੇ ਨੇ ਉਹਦੇ ਬਾਰੇ, ਉਦੋਂ ਹੀ ਪਤਾ ਲੱਗਣਾ ਹੈ ਵੀ ਉਹ ਜਿਹੜੇ ਗਰਾਊਂਡ ਹੈਗੇ ਨੇ ਅਸਾਈਲਮ ਵਾਲੇ, you know ਜੇ ਕੋਈ ਵਾਪਸ ਆਪਣੇ ਦੇਸ਼ ਜਾਂਦਾ ਆ ਜਾਂ ਕੋਈ ਵੀ ਐਵੇਂ ਦਾ ਕੋਈ ਜੋ ਵੀ ਗਰਾਊਂਡ ਉਹ ਕਹਿਣਗੇ ਵੀ ਤੁਸੀਂ ਮਿਸ ਰਿਪਰੈਜ਼ੈਂਟ ਕੀਤਾ ਆ ਫੈਕਟਸ ਨੂੰ, ਵੀ ਉਹ ਅਪਲਾਈ ਹੁੰਦੇ ਨੇ ਕਿ ਨਹੀਂ ਹੁੰਦੇ। ਪਰ ਜਿਸ ਹਿਸਾਬ ਨਾਲ ਲੈਂਗੁਏਜ ਉਹਨਾਂ ਨੇ ਲਿਖੀ ਹੈ, ਲੈਂਗੁਏਜ ਦੇ ਹਿਸਾਬ ਨਾਲ ਬਿਲਕੁਲ ਪਰਸੂ ਕਰ ਸਕਦੇ ਨੇ ਵੀ ਉਹ ਸਿਟੀਜ਼ਨਸ਼ਿਪ ਜਿਹੜੀ ਹੈ ਵਾਪਸ ਲੈ ਸਕਦੇ ਨੇ ਲੋਕਾਂ ਦੀ ਜਿਨ੍ਹਾਂ ਨੇ ਅਸਾਈਲਮ ਲਏ ਹੋਏ ਨੇ ਤੇ ਬਾਅਦ 'ਚੋਂ ਆਪਣੇ ਦੇਸ਼ ਗਏ, ਚਾਹੇ ਸਿਟੀਜ਼ਨ ਬਣ ਕੇ ਗਏ ਜਾਂ ਗ੍ਰੀਨ ਕਾਰਡ ਹੋਲਡਰ ਬਣ ਕੇ ਗਏ, ਰਾਈਟ? ਇੱਥੇ ਮੈਂ ਵੀ ਕਹਿ ਦੇਵਾਂ, ਇੱਥੇ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਆਪਣੇ ਦੇਸ਼ ਗਏ ਹੋ ਜਾਂ ਨਹੀਂ ਗਏ। You know ਜਿਵੇਂ ਮੈਂ ਪਹਿਲੇ ਕਿਹਾ ਵੀ ਉਹਨਾਂ ਦੇ ਗਰਾਊਂਡ ਹੈਗੇ ਨੇ ਵੀ ਜੇ ਉਹਨਾਂ ਨੂੰ ਲੱਗੇ ਵੀ ਤੁਸੀਂ ਝੂਠ ਬੋਲਿਆ ਕੁਛ ਕੁਛ ਮਿਸ ਮਿਸਰਿਪਰੈਜ਼ੈਂਟ ਕੀਤਾ ਆਪਣੀ ਐਪਲੀਕੇਸ਼ਨਾਂ ਦੇ ਵਿੱਚ, ਅਤੇ ਉਹ ਤਾਂ ਵੀ ਪਰਸੂ ਕਰ ਸਕਦੇ ਨੇ। ਤੁਹਾਡਾ ਦੇਸ਼ ਛੱਡ ਕੇ ਜਾਣਾ you know ਕੋਈ ਜ਼ਰੂਰੀ ਨਹੀਂ ਹੈਗਾ। ਅਤੇ ਜੇ ਤੁਸੀਂ ਕਿਸੇ ਨਾਲ, ਜਿਵੇਂ ਹੁਣ ਫਰੋਡ ਦੇ ਕੇਸ ਸਾਡੇ ਕੋਲ ਹੁਣ ਟਰੱਕਿੰਗ ਇੰਡਸਟਰੀ ਵਿੱਚ ਬਹੁਤ ਹੋ ਰਿਹਾ ਵੇ, ਹੈ ਨਾ, ਵੀ ਕਾਫੀ ਕੋਈ ਬ੍ਰੋਕਰ ਜਾਂ ਕੁਛ ਐਵੇਂ ਜਾਂ ਕੋਈ ਲੋਡ ਚੋਰੀ ਹੋ ਰਹੀ ਜਾਂ ਕੁਛ ਵੀ ਹੈ ਐਵੇਂ ਦੇ ਕੇਸ ਕੋ ਮੈਂ ਸਿਵਲ ਲਾਅ ਕਰਦਾ, ਮੇਰੇ ਕੋਲ ਵੀ ਕੇਸਿਸ ਬਹੁਤ ਆਉਂਦੇ ਨੇ। ਸੋ ਉਹਨਾਂ ਲੋਕਾਂ ਦਾ ਵੀ ਜਿਹੜੇ ਨੇ you know ਜਿਹੜੇ ਲੋਕਲ ਡਿਸਟ੍ਰਿਕਟ ਅਟਰਨੀਜ਼ ਨੇ ਜਾਂ ਇਹਨਾਂ ਨੂੰ ਪਤਾ ਲੱਗ ਜਾਵੇ, ਉਹ ਵੀ ਰੈਫਰ ਕਰ ਸਕਦੇ ਨੇ, ਜਾਂ ਜਿਹੜਾ ਫੈਡਰਲ ਪ੍ਰੋਸੀਕਿਊਟਰਸ ਨੇ ਉਹ ਵੀ ਰੈਫਰ ਕਰ ਸਕਦੇ ਨੇ ਵੀ ਇਹਨਾਂ ਲੋਕਾਂ ਦੇ ਵੀ you know refer ਕਰ ਸਕਦੇ ਨੇ ਵੀ ਇਹਨਾਂ ਲੋਕਾਂ ਨੂੰ ਦੀ ਜਿਹੜੀ ਸਿਟੀਜ਼ਨਸ਼ਿਪ ਵਾਪਸ ਲਈ ਜਾਵੇ you know So again coffee you know broad language use ਕੀਤੀ ਇਹਨਾਂ ਨੇ, ਕਿਉਂਕਿ ਇਹ ਸਾਰਿਆਂ ਨੂੰ ਲਪੇਟਣਾ ਚਾਹੁੰਦੇ ਨੇ ਵਿੱਚ ਇੱਕ ਹਿਸਾਬ ਨਾਲ। ਸੋ ਪਰ ਡਰਨ ਦੀ ਕੋਈ ਇੰਨੀ ਗੱਲ ਨਹੀਂ ਹੈਗੀ, because you know at the end of the day ਜਿਹੜਾ ਤੁਹਾਡੀ ਡੀਨੈਚੁਰਲਾਈਜੇਸ਼ਨ ਹੈਗੀ ਹੈ, ਉਹ ਇੱਕ ਫੈਡਰਲ ਜੱਜ ਦੇ ਕੋਲ ਜਾਣੀ ਹੈ। ਫੈਡਰਲ ਜੱਜ ਜਿਹੜੇ ਹੈਗੇ ਨੇ ਉਹ ਤੁਹਾਡੇ ਇਮੀਗ੍ਰੇਸ਼ਨ ਜੱਜ ਨਹੀਂ ਹੈਗੇ। ਇਹ ਫੈਡਰਲ ਜੱਜ ਜਿਹੜੇ ਆਰਟੀਕਲ ਥ੍ਰੀ, ਸੰਵਿਧਾਨ ਦੇ ਆਰਟੀਕਲ ਥ੍ਰੀ ਦੇ ਮੁਤਾਬਿਕ ਲਾਏ ਹੋਏ ਆਰਟੀਕਲ ਜੱਜ ਨੇ, ਜਿਨ੍ਹਾਂ ਦੀ ਲਾਈਫ ਅਪੋਇੰਟਮੈਂਟ ਹੈਗੀ ਹੈ। ਲਾਈਫ ਅਪੋਇੰਟਮੈਂਟ ਦਾ ਮਤਲਬ ਹੈ ਕਿ ਜਦੋਂ ਇੱਕ ਵਾਰੀ ਉਹਨਾਂ ਨੂੰ ਜੱਜਸ਼ਿਪ ਮਿਲ ਜਾਂਦੀ ਹੈ, ਉਹਨਾਂ ਨੂੰ ਫਾਇਰ ਨਹੀਂ ਕੀਤਾ ਜਾ ਸਕਦਾ ਐਬਸੈਂਟ you know good ਕੀ ਕਹਿੰਦੇ ਨੇ ਬੈਡ ਬਿਹੇਵੀਅਰ, which is Puri American history 'ਚ I think ਹੁਣ ਤੱਕ ਢਾਈ ਤਿੰਨ ਸੌ ਸਾਲ 'ਚ ਸਿਰਫ ਦੋ ਤਿੰਨ ਜੱਜ ਇਹਨਾਂ ਨੇ ਇੰਪੀਚ ਕੀਤੇ ਨੇ। ਸੋ ਬੇਸਿਕਲੀ ਜਦੋਂ ਇੱਕ ਵਾਰ ਤੁਸੀਂ ਜੱਜ ਬਣ ਜਾਓ, ਫੈਡਰਲ ਜੱਜ, ਤੁਹਾਨੂੰ ਉੱਥੋਂ ਕੱਢਣਾ ਬਹੁਤ ਔਖਾ ਹੈ, ਚਾਹੇ ਰਾਸ਼ਟਰਪਤੀ ਹੈ, ਚਾਹੇ ਜੋ ਮਰਜ਼ੀ ਹੈ। ਸੋ ਇਹੀ ਕਾਰਨ ਹੈ ਕਿ ਜਿਹੜੀ ਅਮਰੀਕਨ ਜੁਡੀਸ਼ਰੀ ਹੈਗੀ ਹੈ, ਉਹ ਹਮੇਸ਼ਾ ਪੁਸ਼ ਬੈਕ ਕਰਦੀ ਹੈ ਟਰੰਪ ਦੇ ਖਿਲਾਫ, because ਜੱਜਸ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਫਾਇਰ ਨਹੀਂ ਕੀਤਾ ਜਾ ਸਕਦਾ। ਸੋ ਜਿਹੜੀ ਸਿਟੀਜ਼ਨਸ਼ਿਪ ਐਪਲੀਕੇਸ਼ਨ ਹੈ, ਕਿਉਂਕਿ ਸਿਵਲ ਕੇਸ ਹੈ ਤੇ ਇਹ ਇਹਨਾਂ ਫੈਡਰਲ ਜੱਜਸ ਕੋਲ ਹੀ ਜਾਣਾ ਹੈ। ਸੋ ਇਹ ਜਿਹੜੇ ਜੱਜਸ ਵੈਸੇ ਵੀ ਕਾਫੀ ਸਮਾਰਟ ਹੁੰਦੇ ਨੇ, you know ਵਧੀਆ ਸਕੂਲਾਂ 'ਚ ਪੜ੍ਹੇ ਲਿਖੇ ਨੇ, ਵਧੀਆ ਇਹਨਾਂ ਦੇ ਕਰੀਅਰਸ ਹੁੰਦੇ ਨੇ, ਉਸ ਤੋਂ ਬਾਅਦ ਜੱਜ ਬਣਦੇ ਨੇ ਆ। ਸੋ ਇਹਨਾਂ ਦਾ ਜਿਹੜਾ ਸੋਚਣ ਦਾ ਲੈਵਲ ਵੈਸੇ ਵੀ ਥੋੜ੍ਹਾ ਅਲੱਗ ਹੁੰਦਾ ਹੈ, ਵੀ ਪੋਲੀਟੀਕਲ ਲਾਈਨਸ ਦੇ ਹਿਸਾਬ ਨਾਲ ਘੱਟ ਹੀ ਸੋਚਦੇ ਨੇ ਟਰਾਇਲ ਜੱਜ ਜਿਹੜੇ ਨੇ।
ਅਤੇ ਇਹਨਾਂ ਦੀ you know we law ਕੀ ਕਹਿੰਦਾ, ਉਹਦੇ ਬਾਰੇ ਥੋੜ੍ਹਾ ਜ਼ਿਆਦਾ ਧਿਆਨ ਦਿੰਦੇ ਨੇ। ਸੋ ਇੰਨੀ ਸੌਖੀ ਵੀ ਨਹੀਂ ਹੈਗੀ ਕਿਸੇ ਦੀ ਸਿਟੀਜ਼ਨਸ਼ਿਪ ਵਾਪਸ ਲੈਣੀ। ਪਰ ਇੱਥੇ ਬੈਡ ਨਿਊਜ਼ ਇਹ ਹੈਗੀ ਆ ਵੀ ਜੇ ਕਿਸੇ ਦੀ ਪਰਸੂ ਕਰਦੇ ਨੇ, because it's a civil matter in a federal court, ਤੁਹਾਨੂੰ ਫ੍ਰੀ ਲਾਇਰ ਨਹੀਂ ਮਿਲ ਸਕਦਾ, ਤੁਹਾਨੂੰ ਆਪਣਾ ਵਕੀਲ ਕਰਨਾ ਪੈਣਾ ਆ। ਤੇ ਜਿਨ੍ਹਾਂ ਕੋਲ ਤਾਂ ਚਲੋ ਹੈ ਨਾ ਫੰਡਸ ਹੈਗੇ ਨੇ, ਉਹ ਰਿਟੇਨ ਕਰ ਸਕਦੇ ਨੇ ਪ੍ਰਾਈਵੇਟ ਕਾਉਂਸਲ ਲਾਈਕ ਮਾਈਸੈਲਫ, ਪਰ ਜਿਨ੍ਹਾਂ ਦੇ ਕੋਲ ਫੰਡਸ ਨਹੀਂ ਹੈਗੇ, ਉਹਨਾਂ ਨੂੰ you know ਕੋਈ ਪ੍ਰੋ ਬੋਨੋ ਲਾਇਰ ਅਤੇ ਜਾਂ ਫਿਰ you know ਆਪ ਕੇਸ ਲੜਨਾ ਪੈਣਾ, because because it's a civil case. ਤੁਹਾਨੂੰ ਸਿਵਲ ਕੇਸ ਵਿੱਚ ਅਟਰਨੀ ਜਿਹੜਾ ਹੈਗਾ ਆ, ਉਹ ਅਪੁਆਇੰਟ ਨਹੀਂ ਹੋਣਾ ਸਰਕਾਰ ਵੱਲੋਂ। So that's that's the bad news. ਅਤੇ ਹੁਣ ਕਵਰ ਕਰ ਕਰਦੇ ਹਾਂ ਜੀ ਥੋੜ੍ਹੇ ਕੁਐਸਚਨਸ ਜਿਹੜੇ ਮੈਨੂੰ ਆਏ ਸੀ। ਇੱਕ ਜੋ ਬਹੁਤ ਹੀ ਕਾਮਨ ਕੁਐਸਚਨ ਅੱਜ ਕੱਲ੍ਹ ਸਾਨੂੰ ਆ ਰਿਹਾ ਕਿ ਸਾਡੀ ਆਈਸ ਦੀ ਤਰੀਕ ਹੈਗੀ ਹੈ, ਕਿ ਸਾਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ ਆਈਸ ਦੀ ਤਰੀਕ 'ਤੇ। ਦੇਖੋ, ਮੈਂ ਸਭ ਤੋਂ ਪਹਿਲੇ ਕਹਿ ਦੇਵਾਂ ਵੀ ਉਹ ਤੁਹਾਡੀ ਲੀਗਲ ਆਬਲੀਗੇਸ਼ਨ ਹੈਗੀ ਹੈ ਵੀ ਜੇ ਤੁਹਾਡੀ ਆਈਸ ਜਾਂ ਕੋਰਟ ਜਾਂ ਏਜੰਸੀ ਕੋਈ ਇੰਟਰਵਿਊ ਜਾਂ ਤਰੀਕ ਕੋਈ ਸਕੇਜਲ ਕਰਦੇ ਨੇ, ਤੁਹਾਨੂੰ ਉੱਥੇ ਜਾਣਾ ਚਾਹੀਦਾ ਆ। ਆਈ ਅੰਡਰਸਟੈਂਡ ਕਿ ਸਾਰੇ ਡਰੇ ਹੋਏ ਨੇ, ਕਈਆਂ ਨੂੰ ਡਿਟੇਨ ਵੀ ਕੀਤਾ ਜਾ ਰਿਹਾ, ਕਈਆਂ ਨੂੰ ਕੜਾ ਲਾ ਕੇ ਵਾਪਸ ਭੇਜ ਰਹੇ ਨੇ, ਕਈਆਂ ਨੂੰ ਉੱਦਾਂ ਹੀ ਵਾਪਸ ਭੇਜੇ ਜਾ ਰਹੇ ਨੇ, ਰਾਈਟ? ਮੈਂ ਇੱਕ ਗੱਲ ਨਾਲ ਇਹ ਵੀ ਕਹਿ ਦੇਖੋ, ਤੁਹਾਡੇ ਜਿਹੜੇ ਐਡਰੈਸ ਨੇ ਇਹਨਾਂ ਕੋਲ ਹੈਗੇ ਨੇ, ਰਾਈਟ? ਜੇ ਤੁਹਾਡੀ ਲੋਕੇਸ਼ਨ ਆਲਰੇਡੀ ਲੱਗੀ ਹੋਈ ਹੈ, ਇਹਨਾਂ ਨੂੰ ਤਾਂ ਵੀ ਪਤਾ ਵੀ ਤੁਸੀਂ ਕਿੱਥੇ ਰਹਿੰਦੇ ਹੋ, ਅਤੇ ਜੇ ਤਾਂ ਇਹਨਾਂ ਨੇ ਤੁਹਾਨੂੰ ਡਿਟੇਨ ਕਰਨਾ, ਤੁਹਾਨੂੰ ਕਦੇ ਵੀ ਕਰ ਸਕਦੇ ਨੇ, ਰਾਈਟ? ਸੋ ਤੁਸੀਂ ਤਰੀਕ ਮਿਸ ਨਾ ਕਰੋ। ਜਦੋਂ ਤੁਸੀਂ ਇੱਕ ਤਰੀਕ ਮਿਸ ਕਰਦੇ ਹੋ ਨਾ, ਉਹ ਤੁਹਾਡੀ ਲਾਅ ਦੀ ਵਾਇਲੇਸ਼ਨ ਹੋ ਜਾਂਦੀ ਹੈ, ਅਤੇ ਜਦੋਂ ਜੇ ਉਹਨਾਂ ਨੇ ਉਸ ਤੋਂ ਬਾਅਦ ਤੁਹਾਨੂੰ ਜਿੱਥੇ ਵੀ ਤੁਸੀਂ ਤੁਹਾਨੂੰ ਫੜ ਲਿਆ ਉਹਨਾਂ ਨੇ, ਫਿਰ ਤੁਹਾਨੂੰ ਛੱਡਣਾ ਤਾਂ ਹੈ ਨਹੀਂ, ਹੈ ਨਾ? ਬਾਂਡ ਬੂੰਡ ਵੀ ਨਹੀਂ ਮਿਲਣਾ ਹੈਗਾ ਤੁਹਾਨੂੰ। ਸੋ ਤਰੀਕ ਮਿਸ ਨਾ ਕਰੋ। ਮੈਨੂੰ you know ਕਾਫੀ ਲੋਕ ਕਹਿੰਦੇ ਮੈਨੂੰ ਮੈਂ ਜਾਣਾ ਨਹੀਂ ਹੈਗਾ। ਮੈਂ ਸਾਰਿਆਂ ਨੂੰ ਇਹੀ ਐਡਵਾਈਸ ਕਰ ਰਿਹਾ ਵੀ ਤੁਹਾਨੂੰ ਜਾਣਾ ਚਾਹੀਦਾ ਆ। ਯੈਸ, ਉਹ ਡਿਟੇਨ ਕਰ ਸਕਦੇ ਨੇ, ਯੈਸ, ਉਹ ਕੜਾ ਵੀ ਲਾ ਸਕਦੇ ਨੇ। ਹੁਣ ਉਹ ਤਾਂ ਰਿਸਕ ਦੇਖੋ ਹੈਗਾ ਹੀ ਹੈ ਇੱਥੇ, ਹੈ ਨਾ? ਉਹ ਤੁਹਾਨੂੰ ਘਰੋਂ ਵੀ ਚੱਕ ਸਕਦੇ ਨੇ, ਤੁਹਾਡੇ ਕੰਮ ਤੋਂ ਵੀ ਚੱਕ ਸਕਦੇ ਨੇ। ਸੋ ਪਰ ਜੇ ਤੁਸੀਂ ਤਰੀਕ ਮਿਸ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਬੇਸਿਕਲੀ ਫਿਊਜੀਟਿਵ ਬਣ ਜਾਣਾ ਹੈ ਇੱਥੇ। ਉਹਦਾ ਕੋਈ ਤੁਹਾਨੂੰ ਫਾਇਦਾ ਨਹੀਂ ਹੋਣਾ, ਨਾ ਤੁਸੀਂ ਖੁੱਲ੍ਹ ਕੇ ਕੰਮ ਕਰ ਸਕਦੇ ਹੋ। So you know I mean, that's a call that you have to make, but legally speaking ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਅਪਾਇੰਟਮੈਂਟ, ਓਕੇ? ਇਸ ਤੋਂ ਇਲਾਵਾ ਇੱਕ ਕੁਐਸਚਨ ਮੈਨੂੰ ਆਉਂਦਾ ਹੈਗਾ ਵੀ you know ਬਹੁਤ I think ਬਹੁਤ ਜ਼ਿਆਦਾ ਹੋ ਰਿਹਾ, ਮੈਨੂੰ ਨਹੀਂ ਪਤਾ ਕੌਣ ਅਟਰਨੀਸ ਕੇਸ ਲੈ ਰਹੇ ਨੇ ਜਾਂ ਕੀ ਹੋ ਰਿਹਾ, ਵੀ ਕਾਫੀ ਲੋਕਾਂ ਦੇ ਮੈਨੂੰ you know ਕੌਂਸਲਸ ਆਉਂਦੀਆਂ ਨੇ ਫਾਈਲਸ, ਜਦੋਂ ਮੈਂ ਉਹਨਾਂ ਦੀ ਪੜ੍ਹਦਾ ਆ ਵੀ ਉਹਨਾਂ ਦੀ adjust adjustment of status application ਕਈ ਲਾਈ ਹੋਈ ਹੈ ਲੋਕਾਂ ਨੇ, ਵਕੀਲਾਂ ਨੇ। ਕਈ ਤਾਂ ਵਕੀਲ ਵੀ ਨਹੀਂ ਹੈਗੇ, ਉਹ ਵਕੀਲ ਕਹਿ ਕੇ ਉਹਨਾਂ ਕੋਲ ਫੀਸ ਲੈ ਕੇ ਅਤੇ ਐਪਲੀਕੇਸ਼ਨਸ ਲਾ ਰਹੇ ਨੇ, ਪਰ ਉਹ ਜਿਹੜੇ ਨੇ, ਜਿਹੜੀ ਉਹਨਾਂ ਦੀ ਐਂਟਰੀ ਹੈ ਅਮਰੀਕਾ ਦੇ ਵਿੱਚ, ਉਹ ਉਹ ਪ੍ਰੋਪਰ ਐਡਮਿਸ਼ਨ ਨਹੀਂ ਹੈਗੀ ਅੰਡਰ the law, because ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਸੀ। ਸੋ ਉਹਦੇ ਨਾਲ ਕੀ ਹੁੰਦਾ ਵੀ ਥੋੜ੍ਹੀ ਤੁਸੀਂ ਇੱਥੇ ਐਡਜਸਟ ਨਹੀਂ ਕਰ ਸਕਦੇ unless you have a parole, I ninety-four or you know like you were admitted into United States.
ਸੋ ਕਾਫੀ ਲੋਕਾਂ ਦੇ ਪੈਸੇ ਖਰਾਬ ਹੋ ਰਹੇ ਨੇ। ਸੋ ਜਦੋਂ ਉਹਨਾਂ ਨੂੰ ਮੈਂ ਦੱਸਦਾ ਵੀ ਤੁਸੀਂ ਇੱਥੇ ਨਹੀਂ ਐਡਜਸਟ ਕਰ ਸਕਦੇ, ਸੋ ਉਹਨਾਂ ਨੂੰ ਕਾਫੀ ਸ਼ੌਕ ਵੀ ਆਉਂਦਾ ਆ। ਸੋ you know ਆਪ ਵੀ ਥੋੜ੍ਹੀ ਰਿਸਰਚ ਕਰਿਆ ਕਰੋ। ਕਿਸੇ ਵਕੀਲ ਨੂੰ ਜਾਂ ਕਿਸੇ ਕਿਸੇ ਨੂੰ ਵੀ ਹਾਇਰ ਕਰਨ ਤੋਂ ਪਹਿਲਾਂ ਤੁਹਾਡੇ ਵੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਤੁਸੀਂ ਕੇਸ ਵਾਸਤੇ ਪੈਸੇ ਦੇ ਰਹੇ ਹੋ ਅਤੇ ਕੀ ਤੁਸੀਂ you know ਬੜਾ ਬੈਨੀਫਿਟ ਲਾ ਰਹੇ ਹੋ, ਰਾਈਟ? ਅਤੇ ਇੱਕ ਕੁਐਸਚਨ ਮੈਨੂੰ ਜਿਹੜਾ ਹੁਣ ਕਾਫੀ ਆ ਰਿਹਾ ਵੀ ਅਸੀਂ ਤਰੀਕ 'ਤੇ ਨਹੀਂ ਜਾਣਾ, ਮੀਨਿੰਗ ਕਿ ਅਸੀਂ ਕੋਰਟ ਹੀਅਰਿੰਗ 'ਤੇ ਨਹੀਂ ਜਾਣਾ, ਵੀ ਅਸੀਂ ਮੈਸਟਰ ਹੀਅਰਿੰਗ 'ਤੇ ਨਹੀਂ ਜਾਣਾ, ਅਸੀਂ ਮੈਰਿਟਸ ਜਿਹੜੀ ਫਾਈਨਲ ਹੀਅਰਿੰਗ ਉਹ 'ਤੇ ਨਹੀਂ ਜਾਣਾ, ਵੀ ਉਹਦਾ ਕੀ ਹੱਲ ਆ? ਦੇਖੋ, ਐਜ਼ ਅ ਲਾਇਰ ਮੈਂ ਅਗੇਨ ਕਹਿ ਦਵਾਂ, it's your legal obligation that you have to go. ਜੇ ਤੁਸੀਂ ਨਹੀਂ ਜਾਂਦੇ, ਮੈਂ ਆਪਣੇ ਕਲਾਇੰਟ ਨੂੰ ਕਹਿ ਦਿੰਦਾ ਵੀ ਜੇ ਤੁਸੀਂ ਨਹੀਂ ਆਓਗੇ, ਮੈਂ ਤਾਂ ਮੋਸ਼ਨ ਟੂ ਵਿਡਰਾ ਪਾ ਦੇਣਾ ਹੈ, because I will have to leave the case at that point, right? Because ਮੈਂ ਕਿਸੇ ਨੂੰ ਇਲੀਗਲ ਕੰਮ ਕਰਨ ਵਾਸਤੇ ਨਹੀਂ ਕਹਾਂਗਾ ਵੀ ਤੁਸੀਂ ਹੀਅਰਿੰਗ 'ਤੇ ਨਾ ਜਾਓ। ਮੈਂ ਤੁਹਾਨੂੰ ਰਿਮਾਈਂਡ ਕਰਾ ਦੇਵਾਂ, ਜਿਹੜਾ One Big Beautiful Bill pass ਹੋਇਆ ਸੀ, ਜੇ ਤੁਸੀਂ ਆਪਣੀ ਹੀਅਰਿੰਗ ਮਿਸ ਕਰਦੇ ਹੋ, ਤੁਹਾਨੂੰ ਫਾਈਵ ਥਾਊਸੈਂਡ ਡਾਲਰ ਜੁਰਮਾਨਾ ਹੋ ਸਕਦਾ ਹੈ, ਪਲੱਸ ਤੁਹਾਨੂੰ ਇਨ ਐਬਸੈਂਸ਼ੀਆ ਰਿਮੂਵਲ ਲੱਗੇਗਾ, ਰਾਈਟ? ਅਤੇ ਇਨ ਐਬਸੈਂਸ਼ੀਆ ਰਿਮੂਵਲ ਜਿਹੜਾ ਮੋਸ਼ਨ ਰੀਓਪਨ ਹੈ, ਉਹਨੂੰ ਪਾਉਣ ਵਾਸਤੇ you know ਤੁਹਾਨੂੰ ਸ਼ੋਅ ਕਰਨਾ ਪੈਂਦਾ ਜੱਜ ਨੂੰ ਵੀ ਜਿਹੜੇ circumstances it was beyond your control, right? ਅਤੇ ਜੇ ਉਹ ਕਰਨਾ ਵੀ ਔਖਾ ਹੈ। ਸੋ ਜੇ ਤੁਸੀਂ ਸਿਰਫ ਆਏ ਨਹੀਂ ਜਾਂ ਡਰ ਤੋਂ ਨਹੀਂ ਆਇਆ, ਇਸ ਡਿਟੇਨ ਕਰ ਲੇਗੀ, that's not good cause, that's not a good reason either, right? So again, ਮੈਨੂੰ ਮੈਂ ਪੂਰਾ ਅੰਡਰਸਟੈਂਡ ਕਰਦਾ ਕਿ ਮੇਰੇ ਵਾਸਤੇ ਕਹਿਣਾ ਬਹੁਤ ਸੌਖਾ ਆ, ਮੈਨੂੰ ਪਤਾ ਸਾਰੇ ਡਰੇ ਹੋਏ ਨੇ, ਪਰ ਜੇ ਤੁਸੀਂ ਮਿਸ ਕਰਕੇ ਵੀ ਜੇ ਤੁਸੀਂ ਲੁੱਕ ਕੇ ਰਹਿਣਾ ਆ ਤਾਂ ਉਹਦਾ ਵੀ ਤੁਹਾਨੂੰ ਕੋਈ ਫਾਇਦਾ ਨਹੀਂ ਹੈਗਾ, ਰਾਈਟ? ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜੋ ਇਹਨਾਂ ਦੀ ਐਂਡ ਪਾਲਿਸੀ ਇਹੀ ਹੈ ਇਸ ਵੇਲੇ ਵੀ ਇਮੀਗ੍ਰੇਸ਼ਨ ਜਿਹੜੀ ਸਟਾਪ ਕਰਨਾ ਚਾਹੁੰਦੇ ਨੇ, ਚਾਹੇ ਉਹ ਲੀਗਲ ਹੈ ਚਾਹੇ ਇਲੀਗਲ ਹੈ, you know ਐਸੇ ਕਰਕੇ ਉਹ ਟਰੱਕਿੰਗ ਰੂਲਸ ਨੂੰ ਵੀ ਚਾਹੁੰਦੇ ਵੀ ਲੋਕੀ ਟਰੱਕ ਨਾ ਚਲਾ ਸਕਣ। ਇਹਨਾਂ ਨੇ ਹੌਲੀ ਹੌਲੀ ਹੋਰ ਜੌਬਸ ਵਿੱਚ ਵੀ ਇਹ ਚੀਜ਼ਾਂ ਲਿਆ ਦੇਣੀਆਂ ਨੇ ਜੋ ਸੁਣਨ ਚ ਆ ਰਿਹਾ। ਅਗੇਨ, ਜਿਹੜੇ ਅਮਰੀਕਨ ਸਿਟੀਜ਼ਨਸ ਨੇ ਜੋ ਇੱਥੇ ਵੋਟ ਪਾ ਸਕਦੇ ਨੇ, ਇਹਨਾਂ ਨੂੰ ਵੀ ਚਾਹੀਦਾ ਵੀ ਆਪਾਂ ਵੋਟ ਧਿਆਨ ਨਾਲ ਪਾਈਏ, ਕਿਉਂਕਿ ਅੱਜ ਸਿਰਫ ਕੁਐਸਚਨ ਇੱਥੇ ਅਨਡਾਕੂਮੈਂਟਡ ਇਮੀਗ੍ਰੈਂਟਸ ਦਾ ਨਹੀਂ ਹੈਗਾ। ਕੱਲ੍ਹ ਨੂੰ ਜੋ ਅੱਜ ਇਹਨਾਂ ਨਾਲ ਹੋ ਰਿਹਾ, ਕੱਲ੍ਹ ਨੂੰ ਆਪਣੇ ਜੋ ਆਪਾਂ ਇੱਥੇ ਗ੍ਰੀਨ ਕਾਰਡ ਹੋਲਡਰ ਆ ਜਾਂ ਅਮਰੀਕਨ ਸਿਟੀਜ਼ਨ ਆ, ਆਪਾਂ ਨਾਲ ਵੀ ਹੋ ਸਕਦਾ ਹੈ, ਠੀਕ ਆ? ਸੋ ਅਗੇਨ, ਇਹ ਥੋੜ੍ਹੇ ਜਿਹੇ ਮੈਨੂੰ ਕੁਐਸਚਨ ਆਏ ਸੀ। ਸਮੇਂ ਦੀ ਥੋੜ੍ਹੀ ਜਿਹੀ ਪਾਬੰਦੀ ਹੋਣ ਕਰਕੇ ਮੈਂ ਇਸ ਤੋਂ ਜ਼ਿਆਦਾ ਐਪੀਸੋਡ ਹੋਰ ਲੰਬਾ ਨਹੀਂ ਕਰ ਸਕਦਾ। ਤੁਸੀਂ ਸਾਨੂੰ ਕੁਐਸਚਨ ਸਬਮਿਟ ਕਰ ਸਕਦੇ ਹੋ, ਚਾਹੇ ਕਮੈਂਟਸ ਵਿੱਚ ਕਰੋ ਜਾਂ ਤੁਸੀਂ you know channel ਨੂੰ ਈਮੇਲ ਕਰ ਦੇਵੋ, and then we'll try to answer those questions each time. ਅੱਜ ਵਾਸਤੇ ਬਸ ਇੰਨਾ ਹੀ। I hope ਕਿ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਹੋਵੇ। ਜੇ ਵਧੀਆ ਲੱਗੀ ਹੈ ਤਾਂ ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ। ਇਸ ਤੋਂ ਇਲਾਵਾ ਨੈਕਸਟ ਚੀਜ਼ ਹੋਰ ਕਹਿ ਦੇਵਾਂ ਵੀ ਮੇਰਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈਗਾ। ਮੇਰੇ my only job as a lawyer is to make sure ਕਿ ਆਈ ਐਜੂਕੇਟ my community. ਮੇਰਾ ਸਿਰਫ ਇਹੀ ਮਕਸਦ ਹੈ ਕਿ ਤੁਹਾਨੂੰ ਇਨਫੋਰਮੇਸ਼ਨ ਤੁਹਾਨੂੰ ਸਹੀ ਪਹੁੰਚੇ। ਅਤੇ ਮੈਂ ਇਹ ਵੀ ਕਹਿ ਦੇਵਾਂ ਨਾਲ, ਜੋ ਮੈਂ ਕਿਹਾ ਹੈ ਤੁਸੀਂ ਆਪ ਵੀ ਰਿਸਰਚ ਕਰੋ। ਉਹਨਾਂ ਦੋ ਚੀਜ਼ਾਂ ਹੋਣਗੀਆਂ, ਇੱਕ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜੋ ਮੈਂ ਕਹਿ ਰਿਹਾ ਸੱਚ ਹੈ ਕਿ ਝੂਠ ਹੈ। ਦੂਜੀ ਗੱਲ, ਜੇ ਕੋਈ ਚੀਜ਼ ਤੁਹਾਨੂੰ ਲੱਗਦੀ ਹੈ ਵੀ ਨਹੀਂ ਹੈ ਵੀ ਇਨਫੋਰਮੇਸ਼ਨ ਗਲਤ ਆ ਗਈ ਹੈ, ਤੁਸੀਂ ਮੈਨੂੰ ਵੀ ਦੱਸ ਸਕਦੇ ਹੋ ਕਿ ਮੈਨੂੰ ਵੀ ਸਿੱਖਣ ਨੂੰ ਮਿਲਦਾ ਹੈ, ਰਾਈਟ? ਕਿਉਂਕਿ at the end of the day ਮੇਰੀ full time job as a lawyer ਮੈਂ ਉਹ ਵੀ ਕਰਨਾ ਹੈ, ਫਿਰ ਰਿਸਰਚ ਵੀ ਕਰੀਦੀ ਹੈ ਤੁਹਾਡੇ ਵਾਸਤੇ ਵੀ ਅਸੀਂ ਇਨਫੋਰਮੇਸ਼ਨ ਲੈ ਕੇ ਆ ਸਕੀਏ। ਸੋ ਹੋ ਸਕਦਾ ਕੋਈ ਚੀਜ਼ ਸਾਡੇ ਕੋਲ ਵੀ ਮਿਸ ਹੋ ਸਕਦੀ ਹੈ।
ਤੇ ਤੁਸੀਂ ਸਾਨੂੰ ਵੀ ਐਜੂਕੇਟ ਕਰ ਸਕਦੇ ਹੋ। ਸੋ ਆਪ ਵੀ ਰਿਸਰਚ ਕਰੋ, ਸਾਨੂੰ ਵੀ ਸਿਖਾਓ, ਆਪ ਵੀ ਸਿੱਖੋ ਅਤੇ ਹਮੇਸ਼ਾ ਇਨਫੋਰਮੇਸ਼ਨ ਵੈਰੀਫਾਈ ਕਰੋ ਅਤੇ ਹਮੇਸ਼ਾ ਆਪਣੀ ਇਨਫੋਰਮੇਸ਼ਨ ਟਰਸਟਡ ਸੋਰਸ ਕੋਲੋਂ ਲਵੋ, ਕਿਉਂਕਿ ਬਾਹਰ ਬਹੁਤ ਲੋਕੀ ਨੇ ਜਿਨ੍ਹਾਂ ਦਾ ਬਿਜ਼ਨਸ ਹੈ ਤੁਹਾਨੂੰ ਡਰਾਉਣਾ ਅਤੇ ਆਪ ਵਾਇਰਲ ਹੋ ਕੇ ਤੁਹਾਨੂੰ ਡਰਾ ਕੇ ਅਤੇ ਤੁਹਾਡੇ ਕੋਲ ਪੈਸੇ ਬਟੋਰਨਾ। ਉਹ ਮੇਰਾ ਮਕਸਦ ਕਦੇ ਵੀ ਨਹੀਂ ਹੁੰਦਾ। ਬਾਕੀ ਹਮੇਸ਼ਾ ਆਪਣੇ ਵਕੀਲ ਨਾਲ ਕੰਟੈਕਟ ਰੱਖੋ। ਜੋ ਤੁਹਾਡੇ ਵਕੀਲ ਹੈਗੇ ਨੇ, ਜਿਹਨਾਂ ਨੂੰ ਤੁਸੀਂ ਹਾਇਰ ਕੀਤਾ ਹੈਗਾ ਆ, ਤੁਸੀਂ ਉਹਨਾਂ ਨੂੰ ਪੈਸੇ ਵੀ ਦੇ ਰਹੇ ਹੋ, ਸੋ ਉਹਨਾਂ ਨਾਲ ਕੰਟੈਕਟ ਰੱਖੋ, ਆਪਣੇ ਕੇਸ ਦੀ ਤਿਆਰੀ ਉਹਨਾਂ ਦੇ ਨਾਲ ਕਰੋ ਅਤੇ ਐਵੇਂ you know ਛੋਟੀ ਛੋਟੀ ਗੱਲ 'ਤੇ ਵਕੀਲ ਵੀ ਚੇਂਜ ਨਹੀਂ ਕਰੀਦੇ। ਸੋ ਆਪ ਜਿਹੜਾ ਵਕੀਲ ਹੈਗਾ ਉਹਦੇ ਨਾਲ ਕੰਮ ਕਰੋ ਅਤੇ ਰੈਦਰ ਦੈਨ ਕਿ ਜਿਹੜੇ ਇਰੈਲੀਵੈਂਟ ਫੈਕਟਰ ਹੈਗੇ ਨੇ ਵੀ ਜੱਜ ਕੌਣ ਹੈ, you know we Venue ਦੂਰ ਹੈ, ਜੋ ਵੀ ਹੈ, ਆਪਣੀ ਕੇਸ ਦੀ ਤਿਆਰੀ ਵੱਲ ਧਿਆਨ ਦੇਵੋ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਤੁਸੀਂ ਦੇਖ ਰਹੇ ਹੋ legal talk with inderraj. ਸਤਿ ਸ਼੍ਰੀ ਅਕਾਲ।